ਨਹੀਂ, ਮੇਰੇ ਪੁੱਤ ਨੂੰ ਨਾ ਮਾਰੋ। ਨਹੀਂ, ਇਹਨੇ ਇਹਨੇ ਕੁਛ ਨਹੀਂ ਕੀਤਾ। ਨਹੀਂ, ਮੈਨੂੰ ਫੜਾ ਦਿਓ। ਨਹੀਂ ਪੁੱਤ, ਨਹੀਂ, ਮੈਂ ਤਾਂ ਦੂਰ ਨਾ ਕਰੋ।
ਮਨਿੰਦਰ, ਕੀ ਹੋ ਗਿਆ ਪੁੱਤ? ਐਂ ਕਿਉਂ ਡਰੀ ਜਾਂਦੀ? ਓਹ ਮੇਰੀ ਕਾਮੜੀ ਧੀ, ਸਿਆਣੀ ਬਣ ਪੁੱਤ, ਹੌਸਲਾ ਰੱਖ।
ਮੰਮੀ, ਮੰਮੀ ਗੁੰਨਾ ਮਿਲ ਗਿਆ? ਮੈਨੂੰ ਮਿਲਾ ਦੇ ਗੁੰਨੇ ਨਾਲ।
ਕੋਈ ਨਹੀਂ, ਮਿਲ ਗਿਆ ਪੁੱਤ, ਕੋਈ ਨਹੀਂ।
ਹੈਂ, ਮਿਲ ਗਿਆ?
ਹਾਂ।
ਕਿੱਥੇ ਹੈ ਮੰਮੀ?
ਕੋਈ ਨਹੀਂ, ਛੇਤੀ ਆ ਜਾਊਗਾ ਤੇਰੇ ਕੋਲੇ।
ਮੰਮੀ ਕਦੋਂ ਆਊਗਾ? ਜਦੋਂ ਮੈਂ ਪੁੱਛਦੀ ਹਾਂ ਤੂੰ ਮੈਨੂੰ ਆਹੀ ਕਹਿਣੀ ਆ ਵੀ ਆ ਜਾਊਗਾ ਤੇਰੇ ਕੋਲ ਆ ਜਾਊਗਾ, ਕਦੋਂ ਆਊਗਾ? ਮੈਂ ਤਰਸੀ ਪਈ ਆ ਉਹਦਾ ਮੂੰਹ ਦੇਖਣ ਨੂੰ।
ਪੁੱਤ, ਹੁਣ ਮੈਂ ਤੈਨੂੰ ਕੀ ਜਵਾਬ ਦੇਵਾਂ? ਤੇਰੇ ਸਵਾਲਾਂ ਦਾ ਜਵਾਬ ਹਜੇ ਮੇਰੇ ਕੋਲ ਵੀ ਨਹੀਂ। ਮੇਰੀ ਗੱਲ ਸੁਣ ਧੀਏ, ਜੇ ਤੂੰ ਆਪਦਾ ਹਾਲ ਬਣਾ ਲੇਂਗੀ ਤਾਂ ਤੇਰਾ ਕੀ ਬਣੂਗਾ? ਨਾ, ਆਪਦੇ ਆਪ ਨੂੰ ਸੰਭਾਲ ਮੇਰੀ ਧੀ, ਸਿਆਣੀ ਬਣ। ਜਦੋਂ ਕਿਸੇ ਤੇ ਕੋਈ ਦੁੱਖ ਆਉਂਦਾ ਹੁੰਦਾ ਨਾ ਪੁੱਤ, ਤਾਂ ਆਪਾਂ ਨੂੰ ਕਰੜੇ ਹੋ ਕੇ ਕੱਟਣਾ ਪੈਂਦਾ ਹੈ। ਜੇ ਆਪਾਂ ਹੀ ਹੌਸਲਾ ਡੇਗ ਗਏ ਨਾ ਪੁੱਤ ਨਾ।
ਮੰਮੀ ਪਤਾ ਨਹੀਂ ਮੇਰੇ ਪੁੱਤ ਨੇ ਕੁਝ ਖਾਧਾ ਹੋਊਗਾ ਕਿ ਨਾ, ਕਿਵੇਂ ਆ ਕਿਵੇਂ ਨਹੀਂ, ਕੀ ਕਰਦੇ ਹੋਣਗੇ ਉਹਦੇ ਨਾਲ। ਮੇਰੇ ਤਾਂ ਸੋਚ ਸੋਚ ਕੇ ਨਾ ਕਾਲਜਾ ਹੀ ਪਾੜ ਜਾਂਦਾ ਮਾਂ।
ਪੁੱਤ, ਆਪਾਂ ਕੋਈ ਏਡੇ ਵੱਡੇ ਪਾਪ ਨਹੀਂ ਕੀਤੇ ਵੀ ਆਪਣਾ ਜਵਾਕ ਆਪਾਂ ਤੋਂ ਦੂਰ ਹੋ ਜੇ। ਕੋਈ ਨਹੀਂ, ਵਾਹਿਗੁਰੂ ਨੂੰ ਠੀਕ ਠਾਕ ਰੱਖੂਗਾ ਤੇ ਛੇਤੀ ਆਪਣੇ ਕੋਲ ਆ ਜਾਊਗਾ।
ਮੰਮੀ ਵਾਹਿਗੁਰੂ ਆਪਣੇ ਨਾਲ ਹੀ ਐ ਕਿਉਂ ਕਰੀ ਜਾਂਦਾ? ਆਪਾਂ ਕੀ ਪਾਪ ਕਰਤੇ ਆ? ਅਸੀਂ ਤਾਂ ਕੁਝ ਕੀਤਾ ਵੀ ਨਹੀਂ ਹੈਗਾ।
ਪੁੱਤ ਕੋਈ ਨਹੀਂ, ਔਖਾ ਸੌਖਾ ਟਾਈਮ ਨਾ ਸਭ ਤੇ ਆਉਂਦਾ ਹੈ। ਅੱਜ ਆਪਣੇ ਤੇ ਆ ਗਿਆ, ਪਰਮਾਤਮਾ ਵੀ ਇਮਤਿਹਾਨ ਲੈਂਦਾ ਹੁੰਦਾ ਧੀਏ। ਕੋਈ ਨਹੀਂ ਆਪਾਂ।
ਮੰਮੀ ਆਪਣੇ ਇਮਤਿਹਾਨ ਲਈ ਜਾਂਦਾ, ਆਪਣੇ ਇਮਤਿਹਾਨ ਲਈ ਜਾਂਦਾ। ਮੈਂ ਤਾਂ ਕਦੇ ਕੁਝ ਕੀਤਾ ਵੀ ਨਹੀਂ, ਮੈਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਪਤਾ ਨਹੀਂ ਫਿਰ ਮੇਰੇ ਨਾਲ ਕਿਉਂ ਮਾੜਾ ਹੁੰਦਾ।
ਪੁੱਤ, ਇਹ ਕਰਮਾਂ ਦੇ ਗ੍ਰਹਿ ਚੱਕਰ ਹੁੰਦੇ ਨੇ ਧੀਏ, ਜਿਹਦੀ ਸਜ਼ਾ ਆਪਾਂ ਭੁਗਤ ਰਹੇ ਹਾਂ। ਕੋਈ ਨਹੀਂ, ਰੱਬ ਹੌਲੀ ਹੌਲੀ ਸਾਰਾ ਕੁਝ ਠੀਕ ਕਰ ਦੂ, ਹੌਸਲਾ ਨਾ ਡੇਗ ਧੀਏ।
ਮਾਂ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਤੂੰ ਮੈਨੂੰ ਐਂ ਦੱਸ ਵੀ ਹੁਣ ਪੁਲਿਸ ਕੀ ਕਹਿੰਦੀ ਆ, ਜਾਂ ਉਹਨਾਂ ਦਾ ਦੁਬਾਰੇ ਫੋਨ ਆਇਆ, ਤੁਸੀਂ ਉਹਨਾਂ ਨੂੰ ਪੈਸੇ ਦਿੰਦੇ ਹੋ ਕਿ ਨਹੀਂ ਦਿੰਦੇ, ਕੀ ਕਰਦੇ ਹੋ ਤੁਸੀਂ? ਮੈਨੂੰ ਐਂ ਤਾਂ ਦੱਸ ਦਿਓ।
ਪੁੱਤ, ਉਹਨਾਂ ਦਾ ਤਾਂ ਕੋਈ ਫੋਨ ਦੁਬਾਰੇ ਨਹੀਂ ਆਇਆ, ਪਰ ਲਾਡੀ ਸਾਰੀ ਭੱਜ ਨੱਠ ਕਰੀ ਜਾਂਦਾ ਹੈ। ਕੋਈ ਨਹੀਂ, ਪੈਸਿਆਂ ਦਾ ਵੀ ਇੰਤਜ਼ਾਮ ਕਰੀ ਜਾਂਦੇ ਹਾਂ। ਆਪਾਂ ਪੈਸੇ ਕਰਨੇ ਥੋੜੀ ਜਵਾਕ ਨੂੰ ਇੱਧਰ ਉੱਧਰ ਹੋਣ ਦਿੰਨੇ ਹੈਗੇ।
ਮਾਂ ਮੈਂ ਤੁਹਾਨੂੰ ਪਹਿਲੇ ਦਿਨ ਹੀ ਕਹਿਤਾ ਸੀ ਵੀ ਜੇ ਉਹ ਪੈਸੇ ਮੰਗਦਾ ਨਾ ਤਾਂ ਉਹਨੂੰ ਮੂੰਹ ਤੇ ਪੈਸੇ ਮਾਰ ਕੇ ਮੁੰਡੇ ਨੂੰ ਵਾਪਸ ਲਿਆਓ। ਇੱਥੋਂ ਤੱਕ ਗੱਲ ਪਹੁੰਚਦੀ ਨਹੀਂ ਸੀ, ਪਰ ਤੁਸੀਂ ਮੇਰੀ ਇੱਕ ਨਹੀਂ ਮੰਨੀ। ਆਹ ਦੇਖ ਲਓ ਕਿੰਨੇ ਦਿਨ ਹੋ ਗਏ ਮੁੰਡਾ ਅਜੇ ਤੱਕ ਘਰੇ ਨਹੀਂ ਆਇਆ।
ਪੁੱਤ, ਤੈਨੂੰ ਕੀ ਲੱਗਦਾ ਸਾਨੂੰ ਦੁਪਹਿਰ ਹੈ ਜਵਾਕ? ਤੈਨੂੰ ਨਹੀਂ ਪਤਾ ਪੁੱਤ।
ਮੰਮੀ ਦੋ ਪਿਆਰਾ ਤਾਂ ਨਹੀਂ ਹੈਗਾ, ਪਰ ਤੁਸੀਂ ਤੁਹਾਨੂੰ ਆਇਆ ਵੀ ਅਸੀਂ ਤਾਂ ਉਹਨਾਂ ਨੂੰ ਫੜਾ ਦਾਂਗੇ, ਜੇਲ੍ਹ 'ਚ ਕਰਾ ਦਾਂਗੇ, ਤੁਸੀਂ ਇਹਨਾਂ ਚੱਕਰਾਂ 'ਚ ਨਾ ਮੁੰਡਾ ਨਾ ਗਵਾ ਕੇ ਬਹਿ ਜਾਓ।
ਪੁੱਤ, ਇਹੋ ਜਿਹੇ ਲੋਕਾਂ ਨੂੰ ਨਾ ਪੁਲਿਸ ਨੂੰ ਚੁਕਾਉਣਾ ਬਹੁਤ ਜ਼ਰੂਰੀ ਹੁੰਦਾ ਹੈਗਾ। ਨਾਲੇ ਮੇਰੀ ਗੱਲ ਸੁਣ, ਉਹਨਾਂ ਨੇ ਆਪਾਂ ਤੋਂ ਪੈਸੇ ਲੈ ਲਏ, ਜਵਾਕ ਨੂੰ ਆਪਣੇ ਹਵਾਲੇ ਨਾ ਕੀਤਾ ਫੇਰ?
ਮੰਮੀ ਫੇਰ ਦੀ ਫੇਰ ਦੇਖੀ ਜਾਂਦੀ, ਆਪਾਂ ਇੱਕ ਕੋਸ਼ਿਸ਼ ਤਾਂ ਕਰ ਸਕਦੇ ਸੀ ਨਾ। ਜਦੋਂ ਉਹਨਾਂ ਨੇ ਆਪਾਂ ਨੂੰ ਫੋਨ ਕੀਤਾ ਸੀਗਾ ਤਾਂ ਆਪਾਂ ਲਾਡੀ ਨੂੰ ਸਮਝਾ ਕੇ ਪੈਸੇ ਲੈ ਕੇ ਉਹਨੂੰ ਦੇ ਦਿੰਦੇ ਆ, ਹੁਣ ਮੁੰਡਾ ਆਪਣੇ ਕੋਲ ਹੁੰਦਾ। ਮੰਮੀ ਤੈਨੂੰ ਕੀ ਪਤਾ ਵੀ ਕਿਵੇਂ ਰੱਖਿਆ, ਕੁਝ ਖਾਣ ਨੂੰ ਦਿੰਦੇ ਆ, ਕੁਝ ਪਿਆਉਂਦੇ ਆ, ਤੇ ਤੈਨੂੰ ਪਤਾ ਨਿੱਕਾ ਜਿਹਾ ਤਾਂ ਜਵਾਕ ਆ, ਉਹ ਕਿਹੜਾ ਮੂੰਹੋਂ ਮੰਗ ਕੇ ਇਹਨਾਂ ਤੋਂ ਚੀਜ਼ ਲੈ ਲੂਗਾ।
ਪੁੱਤ ਕੋਈ ਨਹੀਂ, ਤੈਨੂੰ ਮੈਂ ਕਹੀ ਤਾਂ ਜਾਨੀ ਆ ਵੀ ਆਪਣੇ ਜਵਾਕ ਨੂੰ ਕੁਛ ਨਹੀਂ ਹੋ ਸਕਦਾ, ਆਪਾਂ ਕਿਹੜਾ ਰੱਬ ਵੇਚਿਆ। ਕੋਈ ਨਹੀਂ ਪੁੱਤ, ਆਪਣੇ ਇਹ ਮਾੜੇ ਦਿਨ ਵੀ ਨਿਕਲ ਜਾਣਗੇ, ਸਬਰ ਰੱਖ।
ਮ, ਬਸ ਮੈਨੂੰ ਤਾਂ ਐਂ ਦੱਸ ਦਿਓ ਵੀ ਤੁਸੀਂ ਕੋਸ਼ਿਸ਼ ਕਰ ਰਹੇ ਹੋ ਮੁੰਡਾ ਲੱਭ ਦੋਗੇ ਜਾਂ ਮੈਂ ਤੇ ਡੈਡੀ ਨੂੰ ਫੋਨ ਕਰਾਂ? ਨਹੀਂ ਤਾਂ ਫਿਰ ਅਸੀਂ ਕੋਸ਼ਿਸ਼ ਕਰਦੇ ਆਂ।
ਲੈ ਹੈ ਕਮਲੀ, ਤੈਨੂੰ ਮੈਂ ਕਹੀ ਤਾਂ ਜਾਨੀ ਆ ਪੁੱਤ, ਲਾਡੀ ਸਾਰੀ ਭੱਜ ਨੱਠ ਕਰੀ ਜਾਂਦਾ ਹੈਗਾ। ਕੋਈ ਨਹੀਂ, ਛੇਤੀ ਮਿਲ ਜੂਗਾ, ਤੂੰ ਮਾੜਾ ਜਿਹਾ ਨਾ ਬਸ ਸਬਰ ਰੱਖ ਤੇ ਰੱਬ ਨੂੰ ਅਰਦਾਸ ਕਰਤੀ ਏ।
ਮੈਂ ਤਾਂ ਅਰਦਾਸਾਂ ਕਰੀ ਜਾਂਦੀ ਹਾਂ, ਦਿਨ ਰਾਤ ਹੀ ਕਰੀ ਜਾਂਦੀ ਹਾਂ, ਪਰ ਹਜੇ ਤੱਕ ਕੁਝ ਪਤਾ ਨਹੀਂ ਲੱਗਿਆ। ਤੁਸੀਂ ਮੈਨੂੰ ਐਂ ਦੱਸ ਦਿਓ, ਤੁਹਾਨੂੰ ਮਾੜਾ ਜਿਹਾ ਵੀ ਕੁਝ ਪਤਾ ਲੱਗਿਆ ਵੀ ਹਾਂ ਕਿੱਥੋਂ ਦੇ ਨੇ, ਮਤਲਬ ਕਿੱਥੇ ਰੱਖਿਆ, ਕਿੱਦਾਂ, ਕੁਝ ਮਾੜਾ ਮੋਟਾ ਤਾਂ ਪਤਾ ਲੱਗਿਆ ਹੋਊਗਾ ਤੁਹਾਨੂੰ ਕੁਝ?
ਨਹੀਂ ਪੁੱਤ, ਹਲੇ ਕੁਛ ਨਹੀਂ ਪਤਾ ਲੱਗਿਆ।
ਫੇਰ ਮਾਂ, ਫਿਰ ਤੁਸੀਂ ਕਿਵੇਂ ਲੱਭ ਲਓਗੇ?
ਮਨਿੰਦਰ, ਹੁਣ ਮੈਂ ਤੈਨੂੰ ਕਿਵੇਂ ਦੱਸਾਂ ਪੁੱਤ, ਕਿਉਂ ਤੰਗ ਕਰੀ ਜਾਨੀ ਐ? ਤੈਨੂੰ ਪਤਾ ਨਾ, ਜਿੰਨੀ ਤੂੰ ਤੜਫਦੀ ਐ ਉਨੀ ਹੀ ਅਸੀਂ ਤੜਫੀ ਜਾਂਦੇ ਆ। ਬਸ ਅਸੀਂ ਇੱਕ ਤੈਨੂੰ ਬੋਲ ਕੇ ਨਹੀਂ ਸੁਣਾਉਂਦੇ। ਨਾ ਮੇਰੀ ਧੀ, ਦੇਖ ਕੀ ਹਾਲ ਕਰ ਲਿਆ ਤੈਂ ਆਪਦਾ। ਆਈ ਕਮਲੀਏ ਮੰਜੇ 'ਚ ਪੈ ਜਾਏਗੀ, ਫਿਰ ਤੈਨੂੰ ਚੱਕੇ ਫਿਰਾਂਗੇ ਅਸੀਂ। ਬਸ ਬਸ ਮੇਰੀ ਧੀ।
ਮੈਂ ਜਵਾਕ ਨੂੰ ਲੈ ਕੇ ਕਿੰਨਾ ਕੁ ਟਾਈਮ ਲੁਕਦੀ ਫਿਰੂੰਗੀ ਤੇ ਕਿੰਨਾ ਕੁ ਟਾਈਮ ਮੈਂ ਐਵੇਂ ਸਹੂੰਗੀ? ਜੇ ਮੈਂ ਘਰੇ ਗਈ ਤੇ ਫੇਰ ਉਹਨਾਂ ਨੇ ਮੇਰੇ ਨਾਲ ਆਹੀ ਕੁਛ ਕਰਨਾ, ਮੈਂ ਤਾਂ ਸਹੀ ਜਾਊਂਗੀ। ਪਰ ਇਹ ਤਾਂ ਮਾਸੂਮ ਹੈ ਨਾ, ਉਹ ਤਾਂ ਨਿਰਦਈ ਨੇ, ਨਾ ਕੁਛ ਸੋਚਦੇ ਨੇਗੇ। ਮੈਂ ਹੁਣ ਕਰਾਂ ਤਾਂ ਕੀ ਕਰਾਂ? ਉਹਨਾਂ ਤਾਂ ਬਸ ਜ਼ਮੀਨ ਦੀ ਆ ਵੀ ਸਾਨੂੰ ਜ਼ਮੀਨ ਮਿਲ ਜੇ, ਪਰ ਇਹਦੇ ਬਾਰੇ ਤਾਂ ਨਹੀਂ ਸੋਚਦੇ ਹੈਗੇ ਵੀ ਇਹ ਵਿਚਾਰਾ ਕਿਵੇਂ ਰਹਿੰਦਾ ਹੋਊਗਾ ਆਪਦੇ ਮਾਂ-ਬਾਪ ਤੋਂ ਬਿਨਾਂ। ਮੇਰੇ ਕੋਲੇ ਹੋਰ ਕੋਈ ਹੱਲ ਨਹੀਂ। ਮੈਂ ਐਂ ਕਰਦੀ ਹਾਂ, ਮੈਂ ਥਾਣੇ ਜਾਂਦੀ ਹਾਂ ਤੇ ਰਿਪੋਰਟ ਲਿਖਾ ਦਿੰਦੀ ਹਾਂ। ਪਰ ਜੇ ਮੈਂ ਰਿਪੋਰਟ ਲਿਖਾਤੀ, ਉਹ ਮੇਰੇ ਤੋਂ ਪੁੱਛਣਗੇ ਫਿਰ ਤੂੰ ਕਿਉਂ ਨਹੀਂ ਉਹ ਕਰਦੀ? ਕੁਛ ਨਹੀਂ ਹੁੰਦਾ, ਦੇਖੀ ਜਾਊਗੀ, ਮੇਰੇ ਨਾਲ ਜੋ ਕੁਛ ਬਣੂ ਬਣੂ, ਪਰ ਮੈਂ ਉਹਨੂੰ ਤਾਂ ਛੁਡਾ ਕੇ ਰਹੂੰਗੀ।
ਕਾਸ਼ ਪੁੱਤ,
ਹਾਂ ਮਾਂ।
ਮੇਰੀ ਗੱਲ ਸੁਣੋ ਪੁੱਤ, ਮੈਨੂੰ ਤਾਂ ਐਂ ਲੱਗਦਾ ਮਨਿੰਦਰ ਦੇ ਊਂ ਨਾ ਕਿਤੇ ਦਿਮਾਗ ਤੇ ਬੋਝ ਪੈ ਜੇ। ਉਹ ਤਾਂ ਕਮਲਿਆਂ ਵਾਂਗੂ ਕਰੀ ਜਾਂਦੀ ਹੈ, ਜਾਂ ਤਾਂ ਰੋਈ ਜਾਂਦੀ ਹੈ। ਜੇ ਮਸਾਂ ਨੀਂਦ ਦੀਆਂ ਗੋਲੀਆਂ ਗੋਲੀਆਂ ਦੇ ਕੇ ਪਾਉਣੀਆਂ, ਜਦੋਂ ਅੱਖ ਖੁੱਲਦੀ ਹੈ ਉਹਦੀ ਪੁੱਤ ਤਾਂ ਬੜਵਾਇਆਂ ਵਾਂਗੂ ਬੋਲਦੀ ਹੈ। ਜਵਾਕ ਨੂੰ ਯਾਦ ਕਰਦੀ, ਦੱਸ ਮੈਂ ਕੀ ਕਰਾਂ, ਬੁਰੀ ਹਾਲਤ ਕਰ ਛੱਡੀ ਹੈ, ਨਾ ਰੋਟੀ ਖਾਂਦੀ ਹੈ ਨਾ ਕੁਛ ਹੋਰ।
ਕਹਿਣਾ ਸੀ ਮਾਂ ਉਹਨੂੰ ਵੀ ਹੁਣ ਲੱਗੀ ਤਾਂ ਪਈ ਆ ਪੁਲਿਸ ਭਾਲ ਦੇ ਵਿੱਚ, ਕੁਛ ਨਹੀਂ ਹੁੰਦਾ, ਲੱਗ ਜੂਗਾ ਪਤਾ। ਹੁਣ ਲੱਗ ਜੇ ਬਿੰਦ ਨੂੰ ਲੱਗ ਜੇ ਪਤਾ, ਪਰ ਪਤਾ ਲੱਗ ਜੂਗਾ। ਪੁਲਿਸ ਵਾਲਿਆਂ ਨਾਲ ਮੇਰੀ ਹੁਣੀ ਗੱਲ ਹੋਈ ਹੈ।
ਪੁੱਤ ਉਹਦੇ ਤਾਂ ਦਿਮਾਗ 'ਚ ਇਹੀ ਗੱਲ ਬੈਠੀ ਪਈ ਹੈ ਵੀ ਤੁਸੀਂ ਪੁਲਿਸ ਵਾਲਿਆਂ ਨੂੰ ਦੱਸਿਆ ਕਿਉਂ, ਵੀ ਜਦੋਂ ਉਹਨਾਂ ਨੇ ਤੈਨੂੰ ਫੋਨ ਕਰਕੇ ਪਹਿਲਾਂ ਹੀ ਕਹਿਤਾ ਸੀ ਭਾਈ ਕਿਸੇ ਨੂੰ ਦੱਸਣਾ ਨਹੀਂ, ਪੈਸੇ ਲੈ ਆਓ ਤੇ ਮੁੰਡੇ ਨੂੰ ਲੈ ਜਾਓ। ਉਹਦੇ ਤਾਂ ਹੁਣ ਦਿਮਾਗ 'ਚ ਇਹੀ ਗੱਲ ਬੜੀ ਬੈਠੀ ਹੈ।
ਮੇਰੀ ਗੱਲ ਮੇਰੀ ਗੱਲ ਸੁਣ ਮਾਂ, ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਉਹਦੇ ਕੋਲੇ ਉਹ ਗੱਲ ਤਾਂ ਨਹੀਂ ਕਰਤੀ ਤੂੰ ਵੀ ਜਦੋਂ ਆਪਾਂ ਉੱਥੇ ਜਾ ਕੇ ਆਏ ਸੀਗੇ?
ਮੈਂ ਤਾਂ ਕਿਸੇ ਗੱਲ ਦੀ ਭਾਫ ਨਹੀਂ ਕੱਢੀ, ਮੈਂ ਕਿਹਾ ਜੇ ਮੈਂ ਕੋਈ ਗੱਲ ਕਹਿ ਦੂੰ ਇਹਦੇ ਦਿਮਾਗ ਤੇ ਹੋਰ ਬੋਝ ਪੈ ਜਾਊਗਾ।
ਦੱਸ ਮੈਂ ਕੀ ਕਰਾਂ?
ਕਰੀਏ ਕੀ ਹੈ?
ਉਹੀ ਤਾਂ ਹੈ ਪੁੱਤ, ਇੱਕ ਤਾਂ ਰੱਬ ਨੇ ਬਿਪਤਾ ਪਾਤੀ, ਇੱਕ ਹੁਣ ਗਾਹਾਂ ਇਹ ਆਪਦਾ ਹਾਲੋਂ ਬੇਹਾਲ ਹੋਈ ਬੈਠੀ ਹੈ। ਵੀ ਦੱਸ ਹੁਣ ਮਾੜਾ ਮੋਟਾ ਭਾਈ ਤੂੰ ਵੀ ਸਬਰ ਕਰ, ਹੁਣ ਆਪਾਂ ਨੂੰ ਕਿਹੜਾ ਘੱਟ ਦੁੱਖ ਹੈ, ਆਪਾਂ ਵੀ ਤਾਂ ਢਿੱਡ ਬੰਨ ਕੇ ਤੁਰੇ ਹੀ ਫਿਰਦੇ ਆਂ।
ਗੱਲ ਤਾਂ ਉਹੀ ਐ।
ਹੁਣ ਦੱਸ ਜੇ ਮੰਜੇ 'ਚ ਆਪਾਂ ਪੈ ਗਏ ਫਿਰ ਕ- ਕ- ਅਹ ਜਵਾਕ ਨੂੰ ਕੌਣ ਭਾਲੂ, ਕੀ ਕੋਈ ਕਰੂ, ਕਿਹੜਾ ਹੁਣ ਇਹਨੂੰ ਸਾਂਭੂ? ਹੁਣ ਆਪਾਂ ਉਧਰਲਾ ਫਿਕਰ ਕਰੀਏ ਕਿ ਪੁੱਤ ਇਹਦਾ ਫਿਕਰ ਕਰੀਏ?
ਉਹ ਤਾਂ ਚੱਲ ਵਧੀਆ ਸੀ, ਪ੍ਰੀਤ ਦੋ ਦਿਨ ਕਢਾ ਗਈ ਆਪਣੇ ਹੈ। ਜੇ ਪ੍ਰੀਤ ਨਾ ਹੁੰਦੀ ਤਾਂ ਇਹਨੂੰ ਸਾਂਭਦੇ ਕਿ ਜਵਾਕ ਨੂੰ ਭਾਲਦੇ?
ਉਹੀ ਤਾਂ ਹੈ। ਮੈਂ ਤਾਂ ਹਜੇ ਉਹਨੂੰ ਪ੍ਰੀਤ ਨੂੰ ਵੀ ਕਿਹਾ ਸੀ, ਮੈਂ ਕਿਹਾ ਪੁੱਤ ਬਣ ਕੇ ਹਲੇ ਹੋਰ ਸਾਡੇ ਪੰਜ ਚਾਰ ਦਿਨ ਰਹੇ, ਤੈਨੂੰ ਪਤਾ ਭਾਈ ਹੁਣ ਅਗਲੀ ਸਿਲਾਈ ਦਾ ਕੰਮ ਕਰਦੀ ਐ। ਉਹ ਕਹਿੰਦੀ ਮੈਂ ਲੋਕਾਂ ਦੇ ਕੱਪੜੇ ਸਿਉਂ ਕੇ ਦੇਣੇ, ਨਾਲੇ ਹਰੇਕ ਨੂੰ ਆਦੇ ਪੈਸਿਆਂ ਦਾ ਲਾਲਚ ਹੁੰਦਾ, ਕੌਣ ਕਿਸੇ ਦੇ ਇੰਨਾ ਚਿਰ ਬਹਿੰਦਾ ਪੁੱਤ?
ਨਾਲੇ ਮਾਂ ਲੋਟ ਨਹੀਂ ਆਉਂਦਾ, ਅਗਲਾ ਕਹਿੰਦਾ ਵੀ ਇੱਥੇ ਹੁਣ ਮੈਂ ਪਹਿਲਾਂ ਕੰਮ ਕਰਦੀ ਸੀ ਉਦੋਂ ਚੱਲ ਆਪਣੀ ਗੁਲਾਮੀ ਕਰੀ ਜਾਂਦੀ, ਹੁਣ ਤਾਂ ਨਾ ਕਰੂਗੀ ਨਾ ਅਗਲੀ।
ਹਾਂ, ਉਹੀ ਹੈ, ਹੁਣ ਤਾਂ ਅਗਲੀ ਉਹਦੇ ਪੈਰਾਂ ਸਿਰ ਹੈ ਪੁੱਤ, ਚੰਗੇ ਪੈਸਿਆਂ 'ਚ ਹੈ।
ਆਹੋ,
ਕੋਈ ਉਹੀ ਗੱਲ ਵੀ ਕਿਸੇ ਦੀ ਔਖ ਸੌਖ ਵੇਲੇ ਕੌਣ ਕਿਸੇ ਨਾਲ ਖੜਦਾ ਹੈਗਾ? ਕੋਈ ਨਹੀਂ ਖੜਦਾ। ਇਹ ਵੀ ਸਾਰੇ ਸੁੱਖ ਦੇ ਸਾਥੀ ਹੁੰਦੇ ਆ, ਦੁੱਖ ਵੇਲੇ ਨਹੀਂ ਕੋਈ ਸਾਥ ਦਿੰਦਾ।
ਕੋਈ ਨਹੀਂ। ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਹਰਪ੍ਰੀਤ ਕਿਆ ਨੂੰ ਫੋਨ ਕਰ ਦਿੰਦੇ ਆ, ਉਹ ਐਂ ਆ ਜਾਣਗੇ, ਹਰਪ੍ਰੀਤ ਆ ਜੂਗੀ ਇਹਦੇ ਕੋਲੇ, ਦੋ ਦਿਨ ਕਢਾ ਜੂਗੀ ਇਹਦੇ। ਜਿਹੜੇ ਹਿਸਾਬ ਨਾਲ ਕਰੀ ਜਾਂਦੀ ਹੈ, ਜਵਾਕ ਤਾਂ ਮਿਲ ਹੀ ਜਾਊਗਾ। ਕਿ ਮੈਂ ਸਮਝਾ ਕੇ ਦੇਖਾਂ?
ਪੁੱਤ ਦੇਖ ਲੈ, ਮੈਂ ਤਾਂ ਕਹਿਣੀ ਆ ਤੂੰ ਗੱਲ ਕਰ ਲੈ ਭਾਈ, ਬਾਕੀ ਤੈਨੂੰ ਜਿਵੇਂ ਲੋਟ ਲੱਗਦਾ ਉਵੇਂ ਕਰ ਲੈ। ਦੇਖ ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦੀ, ਮੈਨੂੰ ਤਾਂ ਐਂਗਾ ਵੀ ਜੇ ਇਹ ਦਿਮਾਗੋਂ ਬੇਅਕਲ ਹੋ ਗਈ ਆਪਾਂ ਕੀ ਕਰਾਂਗੇ? ਊਂ ਨਾ ਕਿਤੇ ਕਮਲੀ ਬੋਲੀ ਹੋ ਜੇ। ਇੰਨਾ ਦਿਮਾਗ ਤੇ ਬੋਝ ਪਾਇਆ ਮਾੜਾ ਹੁੰਦਾ ਪੁੱਤ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ।
ਹਾਂ, ਕਰ ਗੱਲ ਮੇਰਾ ਪੁੱਤ ਬਣ ਕੇ।
ਆਹ ਕਿਤਾਬ ਜੀ ਰੱਖ ਦਿਓ ਮੇਰੇ ਟੇਬਲ ਤੇ।
ਲੈ ਰੱਖ ਦਿੰਨੀ ਆ।
ਇਹ ਵੀ ਨਹੀਂ ਪੜ੍ਹੀ ਗਈ, ਸਾਰੀ ਅੱਧੀ ਰਹਿ ਗਈ। ਚੱਲ ਕੋਈ ਨਹੀਂ ਮਾਂ, ਮੈਂ ਕਰਦਾ ਗੱਲ, ਤੂੰ ਫਿਕਰ ਨਾ ਕਰ।
ਉਹੀ ਤਾਂ ਹੈ,
ਮਨਿੰਦਰ ਨੂੰ ਤਾਂ ਮੈਂ ਸਮਝਾ ਲੈਣਾ।
ਕੀ ਕਰਾਂ ਪੁੱਤ, ਹੁਣ ਫਿਕਰਾਂ 'ਚ ਤਾਂ ਡੁੱਬੇ ਪਏ ਆ।
ਹਾਂ,
ਮੈਨੂੰ ਤਾਂ ਚੰਦਰਾ ਹੁਣ ਇਹਦਾ ਫਿਕਰ ਉਦੋਂ ਦੁੱਗਣਾ ਹੋ ਗਿਆ।
ਕੋਈ ਨਾ, ਮੈਂ ਕਰਦਾ ਗੱਲ, ਸਮਝਾਉਣਾਗਾ।
ਸਮਝਾ ਪੁੱਤ ਬਣ ਕੇ ਉਹਨੂੰ। ਦੱਸ ਵੀ ਕਮਲੀਏ, ਜੇ ਤੂੰ ਮੰਜੇ 'ਚ ਪਈ ਜਾਏਗੀ ਦੱਸ ਅਸੀਂ ਫਿਰ ਕੀ ਕਰਾਂਗੇ? ਹੈਂ, ਵੀ ਇਹੋ ਜਿਹੇ ਟਾਈਮ ਤਾਂ ਬੰਦੇ ਨੂੰ ਮਾੜਾ ਮੋਟਾ ਆਪਦਾ ਸੰਭਲ ਕੇ ਹੀ ਰਹਿਣਾ ਚਾਹੀਦਾ ਹੈਗਾ। ਕਾਹਨੂੰ ਸੁਣਦੀ ਹੈਗੀ।
ਸ਼ੁਕਰ ਹੈ ਬਾਗੇ ਖਹਿੜਾ ਛੁੱਟਿਆ। ਬੜੀ ਇਹ ਤਾਂ ਧਰਨਾ ਦੇ ਕੇ ਬਹਿ ਗਈ। ਐਂ ਵੀ ਨਾ ਸੰਗ ਮੰਨੀ ਵੀ ਜਦੋਂ ਮੇਰੇ ਨਾਲ ਚੱਜ ਨਾਲ ਗੱਲ ਹੀ ਨਹੀਂ ਕਰਦੇ, ਮੈਂ ਇੱਥੇ ਬੈਠ ਕੇ ਕੀ ਕਰੂੰਗੀ। ਚੱਲ ਇਹਦੇ ਨਾਲ ਤਾਂ ਛੁੱਟਿਆ ਖਹਿੜਾ। ਹੁਣ ਇਹਨੂੰ ਲਾਉਂਦੇ ਆ ਫੋਨ, ਕਿੱਥੇ ਆ ਇਹ ਕਲੇਲੜਾ ਜਾ ਹੈਂ, ਫੋਨ ਹੀ ਨਹੀਂ ਚੱਕਦਾ। ਲੈ ਪਲੇਗ ਦੇ ਜਾਣਾ, ਪਤਾ ਨਹੀਂ ਕਿੱਥੇ ਬੈਠਾ ਹੋਊਗਾ। ਚੁੱਲ੍ਹੇ 'ਚ ਜਾਣ ਜੋਗਰੇ ਨੂੰ ਐ ਅਕਲ ਨਹੀਂ ਹੈਗੀ, ਡੱਫ ਲਿਆ ਹੋਊਗਾ ਨਸ਼ਾ। ਹੋਰ ਤਾਂ ਇਹਦੇ ਕੋਲ ਕੋਈ ਕੰਮ ਨਹੀਂ, ਆਹੀ ਇੱਕ ਕੰਮ ਰਹਿ ਗਿਆ। ਖਾ ਕੇ ਗੋਲੀਆਂ ਕਦੇ ਕਿਤੇ ਡਿੱਗ ਪਿਆ, ਕਦੇ ਕਿਤੇ ਡਿੱਗ ਪਿਆ। ਵੀ ਤੂੰ ਐਂ ਤਾਂ ਸੋਚ ਲੈ ਵੀ ਮੈਂ ਘਰੇ ਵੀ ਕੀ ਉਦਮੂ ਉੱਠਿਆ ਹੋਇਆ, ਉਹਦਾ ਫਿਕਰ ਕਰ ਲੈ। ਜਿੱਥੇ ਜੀ ਕਰਦਾ ਰੱਜ ਕੇ ਡਿੱਗ ਪੈਂਦਾ। ਮਾੜੀ ਤਾਂ ਔਲਾਦ ਵੀ ਨਾ ਕਿਸੇ ਦੇ ਹੋਵੇ।
ਮਾੜੀ ਔਲਾਦ ਨੇ ਤਪਾ ਰੱਖੀਆਂ। ਜੇ ਕੰਜਰ ਚੱਜ ਦਾ ਹੁੰਦਾ ਕਾਹਨੂੰ ਆਹ ਰਾਹੇ ਪੈਂਦੇ, ਕਾਹਨੂੰ ਇਹੋ ਜਿਹੀਆਂ ਗੱਲਾਂ ਹੁੰਦੀਆਂ। ਹੁਣ ਜਾਨ ਤਾਂ ਸੁੱਕਣੇ ਮੇਰੀ ਪਾਈ ਹੋਈ ਐ। ਆਪ ਤਾਂ ਪਤਾ ਨਹੀਂ ਕਿੱਥੇ ਬੈਠ ਗਿਆ ਗੋਆ ਪੀਣ ਕਲਾ ਕੇ।
ਦੱਸ ਦਿਆਂ ਤੈਨੂੰ।
ਉਹ ਛੱਡ ਦਿਓ ਜਨਾਬ, ਉਹ ਗਰੀਬ ਆ।
ਮੇਰਾ ਰੁਕਤਾ ਜਾ ਤੂੰ, ਤੈਨੂੰ ਫੇਰ ਦੱਸਦਾ ਮੈਂ।
ਮੈਂ ਨਹੀਂ ਰੁਕਦਾ ਹੁਣ।
ਜਿਹੜਾ ਉਹਦੀ ਫੋਨ ਚੱਕ ਲੈਂਦਾ। ਯਾਰ ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਯਾਰ ਲਾਡੀ ਨੇ ਤਾਂ ਫੋਨ ਨਹੀਂ ਚੱਕਿਆ, ਤਿੰਨ ਵਾਰੀ ਫੋਨ ਲਾ ਲਿਆ ਮੈਂ।
ਹੂੰ।
ਹੈਂ,
ਉਲ ਜਲ ਜੇ ਪਿਆ ਹੋਊਗਾ ਤਾਂ ਨਹੀਂ ਫੋਨ ਚੱਕਿਆ।
ਚੱਲ ਕੋਈ ਨਹੀਂ, ਫਿਰ ਆ ਕੇ ਲਾ ਲਾਂਗੇ। ਮੈਂ ਤੈਨੂੰ ਐਂ ਕਹਿੰਦਾ ਸੀ ਵੀ ਮੈਂ ਪਰਚੀ ਕਟਾ ਰੱਖੀ ਆ ਡਾਕਟਰ ਦੀ, ਚੱਲ ਫਿਰ ਆਪਾਂ ਦਵਾਈ ਲੈ ਕੇ।
ਹਾਂ, ਆਪਾਂ ਮੈਂ ਤਾਂ ਐਂ ਕਹਿੰਦੀ ਜੀ, ਆਪਾਂ ਜਾਣਾ ਤਾਂ ਹੈਗਾ ਹੀ ਉਧਰ, ਆਪਾਂ ਉਧਰ ਘਰੇ ਨਾ ਗੇੜਾ ਮਾਰ ਲਈ ਮਨਿੰਦਰ ਕੇ।
ਯਾਰ ਮੈਂ ਤੈਨੂੰ ਕਿਹਾ ਨਾ ਵੀ ਤੂੰ ਜਾਏ, ਮੈਂ ਨਹੀਂ ਜਾਣਾ।
ਤੁਹਾਨੂੰ ਪਤਾ ਤਾਂ ਕਿ ਮੈਂ ਇਕੱਲੀ ਕਿੱਥੋਂ ਜਾਊਂਗੀ ਇਸ ਹਾਲਤ 'ਚ, ਉਧਰ ਜਾਊਂਗੀ ਫੇਰ ਆਊਂਗੀ।
ਯਾਰ ਸਮਝੀਦਾ ਵੀ ਹੁੰਦਾ ਹਰਪ੍ਰੀਤ, ਮੇਰਾ ਨਹੀਂ ਜੀ ਕਰਦਾ ਯਾਰ। ਹੈਂ, ਤੂੰ ਜਾ ਵੜਾ, ਮੈਂ ਤੈਨੂੰ ਰੋਕਦਾ ਨਹੀਂ, ਚੱਲ ਤੂੰ ਜਾਇਆ।
ਤੁਸੀਂ ਦੇਖ ਲਓ, ਆਪਣੇ ਨਾਲ ਖੜੇ ਨਹੀਂ ਸੀਗੇ ਚਾਚਾ ਚਾਚੀ, ਮਨਿੰਦਰ ਵਿਚਾਰੀ ਆਪ ਆਈ ਸੀਗੀ, ਨਾਲੇ ਲੁੱਕ ਕੇ ਆਈ ਸੀ ਸਾਰਿਆਂ ਨਾਲੋਂ।
ਉਹ ਯਾਰ ਉਹ ਤਾਂ ਗੱਲ ਮੈਂ ਸਮਝਦਾ ਹੈ, ਇੱਕ ਤਾਂ ਉਹਨਾਂ ਦਾ ਪਹਿਲਾਂ ਅਗਲੇ ਨੂੰ ਜਵਾਕ ਦੀ ਟੈਨਸ਼ਨ ਹੋਊਗੀ, ਉੱਤੋਂ ਉੱਥੇ ਐ ਨਹੀਂ ਪਤਾ ਸਿੰਦਰਪਾਲ ਨਾਲ ਜਦੋਂ ਜਦਾਈ ਹੋ ਜਾਈਏ ਕਿਸੇ ਗੱਲ ਪਿੱਛੇ, ਉਹਨੂੰ ਬੋਲਣ ਦੀ ਅਕਲ ਨਹੀਂ, ਐ ਨਹੀਂ ਪਤਾ ਕੀ ਬੋਲੇ ਉਹ।
ਜਦੋਂ ਜਦਾਈ ਕਿਉਂ ਹੋਊਗੀ? ਤੁਸੀਂ ਬੁਲਾਈ ਨਾ, ਫਿਰ ਜਦਾ ਜਦਾਈ ਵੀ ਨਹੀਂ ਹੋਣੀ। ਮੇਰੇ ਕਹਿਣ ਤੇ ਵਗ ਜਾਓ। ਅਹ ਮੇਰੀ ਗੱਲ ਸੁਣੋ, ਆਪਾਂ ਬਾਹਲਾ ਟਾਈਮ ਨਹੀਂ ਰੁਕਦੇ।
ਉਹ ਯਾਰ ਪਹਿਲਾਂ ਆਪਾਂ ਦਵਾਈ ਲਿਆ ਕੇ ਹੈਂ, ਉਹ ਵੀ ਜ਼ਰੂਰੀ ਆ।
ਆਪਾਂ ਪਹਿਲਾਂ ਉਧਰ ਵਗ ਜਾਂਦੇ, ਫਿਰ ਉਧਰ ਵਗ ਜਾਂਗੇ।
ਯਾਰ ਤੂੰ ਵੀ ਨਾ ਫਿਰ ਜਿੱਦ ਹੀ ਫੜ ਲੈਣੀ ਹੁੰਦੀ ਆ ਗੱਲ ਦੀ।
ਮੇਰੀ ਗੱਲ ਸੁਣੋ, ਬਸ ਮਨਿੰਦਰ ਨੂੰ ਆਏ ਹੋ ਜਾਊਗਾ ਵੀ ਆ ਗਏ। ਨਾਲੇ ਦੇਖ ਲੈ, ਚੱਲ ਹੁਣ ਦੁੱਖ ਦੀ ਘੜੀ ਆ ਨਾ, ਵਿਚਾਰੇ ਮਨਿੰਦਰ ਦਾ ਕੀ ਹਾਲ ਹੋਊਗਾ। ਉਧਰੋਂ ਜਵਾਕ ਗਵਾਚ ਕੇ ਉਹ ਨਹੀਂ ਮਿਲੀ, ਇਹਨਾਂ ਦਾ ਪਤਾ ਨਹੀਂ ਲੱਗਦਾ, ਸਤਾ ਨਹੀਂ ਲੱਗਦਾ। ਨਾਲੇ ਲੋਕ ਕਹਿਣਗੇ ਵੀ ਤੁਹਾਡੇ ਆਪ ਦੇ ਤਾਂ ਆ ਕੇ ਨਹੀਂ ਖੜੇ ਪਈ ਤੁਹਾਡੇ ਇੱਕ ਵਾਰ ਵੀ।
ਚੱਲ ਯਾਰ ਚੱਲ, ਚੱਕ ਰਿਪੋਰਟਾਂ ਰਿਪੋਰਟਾਂ। ਮੇਰੀ ਗੱਲ ਸੁਣ ਲਾ, ਸਿਰਫ ਪੰਜ ਦਸ ਮਿੰਟ ਖੜਾਂਗੇ ਉੱਥੇ, ਕੋਈ ਚਾਹ ਨਹੀਂ ਕੋਈ ਪਾਣੀ ਨਹੀਂ, ਠੀਕ ਆ?
ਹਾਂ,
ਬ- ਬਸ ਸਿਰਫ ਮਨਿੰਦਰ ਨਾਲ ਦਸ ਮਿੰਟ ਗੱਲ ਕਰਕੇ, ਠੀਕ ਆ, ਫਿਰ ਆਪਾਂ ਦਵਾਈ ਲੈਣ ਜਾਣਾਗਾ, ਠੀਕ ਆ?
ਠੀਕ ਹੈ, ਠੀਕ ਹੈ। ਹੂੰ। ਚੰਗਾ, ਬਸ ਤੁਸੀਂ ਬਾਹਲਾ ਕਰਦੇ ਹੋ, ਕੋਈ ਨਹੀਂ, ਸਿੰਦਰਪਾਲ ਨੂੰ ਨਾ ਬੁਲਾਈਓ।
ਉਹ ਯਾਰ ਚੱਲ ਤੂੰ ਲਿਆ ਰਿਪੋਰਟਾਂ ਚੱਕ ਕੇ ਆ ਜਾ, ਉਹਨੇ ਮੈਂ ਮੋਟਰਸਾਈਕਲ ਮੋੜਦਾ।
ਹਾਂ, ਮੈਂ ਰਿਪੋਰਟਾਂ ਚੱਕ ਕੇ ਲਿਆਉਂਦੀ। ਚੰਗਾ ਜੀ।
ਜਨਾਬ, ਥਾਣੇਦਾਰ ਦਾ ਵੀ ਨਹੀਂ ਪਤਾ ਲੱਗਦਾ ਯਾਰ ਕਿੱਥੇ ਗਿਆ ਸੀ, ਹੁਣ ਸਾਰਾ ਥਾਣਾ ਆਪਣੇ ਨੂੰ ਸੰਭਾ ਗਿਆ ਆ, ਪਤਾ ਨਹੀਂ ਲੈ ਕਿੱਧਰ ਵਗ ਬੁੱਗ ਗਿਆ। ਹਾਂ, ਕਿ ਉਹੀ ਤਾਂ ਗੱਲ ਹੈ ਕਿ ਥਾਣੇ 'ਚ ਰਵੇ ਇੱਥੇ। ਆਹ ਕੌਣ ਭੱਜੀ ਜਾਂਦੀ ਹੈ ਬਾਈ?
ਹਾਂਜੀ।
ਸਰ, ਥਾਣੇਦਾਰ ਨੂੰ ਮਿਲਣਾ ਸੀਗਾ।
ਉਹ ਤਾਂ ਹੈ ਨਹੀਂ ਗਏ ਜੀ, ਉਹ ਤਾਂ ਕੰਮ ਲਈ ਬਾਹਰ ਗਏ ਹੋਏ ਨੇ। ਕਿਵੇਂ ਸੀ?
ਬਈ ਪਲੀਜ਼ ਇੱਕ ਵਾਰੀ ਮਿਲਾ ਦਿਓ, ਕੰਮ ਹੈ ਜ਼ਰੂਰੀ।
ਹੈ ਨਹੀਂ ਜੀ, ਉਹ ਤਾਂ ਗਏ ਹੋਏ ਆ ਜੀ ਕੰਮ ਆਪਦੇ।
ਕਦੋਂ ਤੱਕ ਆਉਣਗੇ?
ਉਹਨਾਂ ਦਾ ਕੋਈ ਪਤਾ ਨਹੀਂ ਗਾ ਜੀ।
ਮੈਂ ਨਾ ਇੱਕ ਰਿਪੋਰਟ ਲਿਖਾਉਣੀ ਸੀ।
ਕਾਦੀ?
ਰਿਪੋਰਟ ਵੀਰੇ, ਮੈਂ ਆਪਦੇ ਘਰ ਵਾਲੇ ਦੇ ਖਿਲਾਫ ਲਿਖਾਉਣੀ ਹੈਗੀ। ਉਹ ਨਾ ਮੇਰੇ ਭਰਾ ਦਾ ਬੱਚਾ ਚੱਕ ਲਿਆਇਆ ਘਰੋਂ।
ਅੱਛਾ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਵੀਰੇ, ਮੇਰਾ ਪਿੰਡ ਮਹਿਤਾ ਹੈ, ਮੈਂ ਮਹਿਤੇ ਵਿਆਹੀ ਹੋਈ ਹਾਂ।
ਘਰ ਵਾਲੇ ਦਾ ਕੀ ਨਾਮ ਆ?
ਘਰ ਵਾਲੇ ਦਾ ਨਾਮ ਕੁਲਦੀਪ ਸਿੰਘ ਹੈ ਤੇ ਉਹ ਜਵਾਕ ਨੂੰ ਚੱਕ ਲਿਆਇਆ ਉੱਥੋਂ ਜ਼ਮੀਨ ਕਰਕੇ।
ਇਹ ਕੁਲਦੀਪ ਹੋਈ ਨਹੀਂ ਬਈ?
ਜਿਹੜਾ ਸਰਦਾਰਾਂ ਨੇ ਚੁਕਾਇਆ ਸੀ ਕੁਲਦੀਪ?
ਇਹ ਸਰਦਾਰਾਂ ਦਾ ਮੁੰਡਾ ਹੀ ਆ।
ਹਾਂ ਬਈ ਹਾਂ, ਉਹੀ ਆ।
ਸਰਦਾਰਾਂ ਦੇ ਜਵਾਕ ਹੈ ਜੀ।
ਆ ਮੈਨੂੰ ਫੜਾਓ ਤੁਸੀਂ, ਉਰੇ ਆ ਜਾ।
ਬਾਈ।
ਤੁਸੀਂ ਖੜੋ ਜੀ, ਕੋਈ ਗੱਲ ਨਹੀਂ, ਅਸੀਂ ਥਾਣੇਦਾਰ ਸਾਹਿਬ ਨਾਲ ਗੱਲ ਕਰਦੇ ਹਾਂ।
ਮੈਨੂੰ ਦੱਸੋ ਜੀ ਗੱਲ ਪੂਰੀ।
ਬਾਈ, ਗੱਲ ਐਵੇਂ ਆ ਕਿ ਉਹਨਾਂ ਨੇ ਜ਼ਮੀਨ ਪਿੱਛੇ ਕੱਲਾ ਜਵਾਕ ਚੱਕ ਲਿਆ। ਕਹਿੰਦੇ ਸਾਨੂੰ ਜ਼ਮੀਨ ਚਾਹੀਦੀ ਹੈ। ਕਹਿੰਦੇ ਤੂੰ ਜ਼ਮੀਨ ਨਹੀਂ ਲੈਂਦੀ, ਅਸੀਂ ਬੱਚਾ ਚੱਕ ਕੇ ਲੈ ਲਾਂਗੇ ਜ਼ਮੀਨ।
ਹੈਲੋ, ਹਾਂਜੀ ਸਰਦਾਰ ਸਾਹਿਬ, ਬੱਚਾ ਮਿਲ ਗਿਆ ਜੀ। ਹਾਂਜੀ, ਮੁਬਾਰਕਾਂ ਜੀ ਬਹੁਤ ਤੁਹਾਨੂੰ। ਹਾਂਜੀ ਹਾਂਜੀ, ਤੁਹਾਨੂੰ ਆਖਿਆ ਸੀ ਨਾ ਵੀ ਪੰਜਾਬ ਪੁਲਿਸ ਆਪਦਾ ਕੰਮ ਕਰਕੇ ਹੀ ਛੱਡੂਗੀ। ਹਾਂਜੀ, ਕਰਤਾ ਜੀ। ਹਾਂਜੀ ਹਾਂਜੀ ਜਨਾਬ, ਹਾਂਜੀ ਹਾਂਜੀ, ਆ ਜਾਓ ਆ ਜਾਓ ਸਰਦਾਰ ਸਾਹਿਬ, ਛੇਤੀ ਥਾਣੇ ਪਹੁੰਚੋ ਤੁਸੀਂ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਹਾਂਜੀ ਹਾਂਜੀ, ਬੱਚਾ ਮਿਲ ਗਿਆ ਜੀ ਆਪਣਾ। ਹਾਂਜੀ, ਉਹ ਆਪਣਾ ਜਿਹੜਾ ਆਪਾਂ ਉਧਰ ਨਹੀਂ ਫੜਿਆ ਸੀ ਕੁਲਦੀਪ ਆਪਾਂ, ਹਾਂਜੀ ਹਾਂਜੀ, ਉਹਦੇ ਘਰ ਵਾਲੀ ਆਈ ਹੈ ਜੀ ਬੱਚੇ ਨੂੰ ਲੈ ਕੇ। ਹਾਂਜੀ ਹਾਂਜੀ, ਉਹ ਕੁਲਦੀਪ ਨਹੀਂ ਚੱਕਿਆ ਸੀਗਾ ਜੀ। ਹਾਂਜੀ, ਛੇਤੀ ਪਹੁੰਚੋ ਜੀ। ਹਾਂਜੀ ਹਾਂਜੀ, ਆ ਜਾਓ ਜੀ, ਥਾਣੇ ਪਹੁੰਚੋ। ਠੀਕ ਹੈ ਜੀ।
ਤਾਂ ਹੀ ਉਹਨਾਂ ਨੇ ਜਵਾਕ ਚੱਕਿਆ।
ਹਾਂਜੀ ਬਾਈ, ਤੁਸੀਂ ਨਾ ਜਲਦੀ ਤੋਂ ਜਲਦੀ ਸਖਤ ਕਾਰਵਾਈ ਕਰੋ ਉਹਨਾਂ ਤੇ, ਤੇ ਵੀਰੇ ਨੂੰ ਫੋਨ ਕਰ ਦਿਓ, ਬੱਚੇ ਨੂੰ ਆ ਕੇ ਲੈ ਜਾਊਗਾ ਉਹ।
ਕੋਈ ਨਾ ਭੈਣੇ, ਕਰਦੇ ਆ ਕਾਰਵਾਈ, ਆਉਣ ਦੇ ਥਾਣੇਦਾਰ ਨੂੰ ਦੇਣੇ ਅਸੀਂ।
ਕੋਈ ਗੱਲ ਨਹੀਂ ਬਾਈ, ਅਸੀਂ ਫੋਨ ਕਰਤਾ ਮੈਂ ਉਹਦੇ ਪਿਤਾ ਨੂੰ, ਜਵਾਕ ਦੇ ਨੂੰ, ਉਹ ਲੈਣ ਆਉਂਦਾ ਇਹਨੂੰ। ਠੀਕ ਹੈ, ਤੁਸੀਂ ਅੰਦਰ ਬੈਠੋ, ਇਹਨਾਂ ਨੂੰ ਅੰਦਰ ਵਾਓ।
ਆਇਆ ਭੈਣੇ, ਤੂੰ ਪਾਣੀ ਪੂਣੀ ਪੀ।
ਆ ਜਾ।
ਕੋਈ ਨਹੀਂ, ਇਹ ਜਵਾਕ ਰੱਖ ਲੂ ਕੋਲ।
ਬਸ ਉਹਨੂੰ ਮੈਂ ਫੋਨ ਕਰਤਾ, ਆਉਂਦਾ ਹੁਣੀ। ਠੀਕ ਹੈ, ਦਸ ਮਿੰਟ ਤੱਕ।
ਬਸ ਠੀਕ ਆ, ਉਹਨੂੰ ਚਾੜਨੇ ਆ ਜਾ ਪੱਟੇ ਤੇ ਪਹਿਲਾਂ ਤਾਂ, ਉਹ ਤਾਂ ਲੱਗ ਗਿਆ ਪਤਾ ਮੈਨੂੰ।
ਆਏ, ਪੰਗਾ ਲੈ ਲਿਆ ਮੇਰੇ ਸਾਲਿਆਂ ਦਾ ਪਟਾ ਜਾ ਤਾਂ ਢੂਹੀ ਤੇ ਹੀ ਮਾਰ ਕੇ ਦੋ ਤਿੰਨ ਤਾਂ ਥੱਲੇ ਨਹੀਂ ਲੱਗਦੀ। ਕੀ ਰੱਖਿਆ ਸੀ ਪੈਸਿਆਂ 'ਚ, ਲੈ ਡੁੱਬਿਆ ਲਾਲਚ। ਹੁਣ ਕੀ ਕਰਾਂਗੇ, ਨਾ ਕੰਮ ਹੋਣਾ ਸਾਰੀ ਉਮਰ ਰੱਬਾ। ਬਸ ਓਏ ਮਣਾ, ਹੁਣ ਕੀ ਕਰੀਏ, ਨਾ ਪੈਣ ਦਿੰਦੇ ਆ ਮੇਰੇ ਸਾਲ ਦਾ ਥੋੜਾ ਜਿਹਾ ਥਾਂ ਇੱਥੇ, ਲੱਤਾਂ ਵੀ ਨਹੀਂ ਸਿੱਧੀਆਂ ਹੁੰਦੀਆਂ ਮੇਰੀਆਂ ਤਾਂ। ਇਹ ਚ ਧਰਤਾ ਪਤਾ ਨਹੀਂ ਕੀ ਆ ਪੈਣਾ ਵਿੱਚ, ਪਤਾ ਨਹੀਂ ਮੂਤ ਕੇ ਦਾ ਨਹੀਂ ਧਰਤਾ ਹੋਵੇ। ਲੈ ਲੈ ਜਾ।
ਖੜਾ ਹੋ।
ਹਾਂਜੀ ਜਨਾਬ, ਦੱਸੋ ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ,
ਤੂੰ
ਕਰ ਗੱਲ।
ਤੂੰ ਕਿੱਧਰ ਫਿਰਦੀ ਐ ਇੱਥੇ?
ਜਨਾਬ, ਇਹਨੂੰ ਕਿੱਧਰ ਲਿਆਏ?
ਦੱਸੋ ਬਈ ਸਾਰਾ ਕੁਝ।
ਹਾਂਜੀ ਬਾਈ, ਇਹ ਨਹੀਂ ਕਿਡਨੈਪ ਕੀਤਾ ਸੀ ਬੱਚੇ ਨੂੰ, ਇਹੀ
ਹਾਂ ਦੱਸ ਓਏ, ਕਿਡਨੈਪ
ਨਹੀਂ ਨਹੀਂ
ਗੁਨੇਗਾਰ ਹੈਗਾ।
ਕਰਿਆ ਸੀ?
ਜਨਾਬ, ਮੈਂ ਕਦੋਂ ਕਿਡਨੈਪ ਕਰ ਲਿਆ? ਮੈਂ ਮੈਂ ਨਹੀਂ ਕੀਤਾ ਜੀ ਕੁਛ।
ਅੱਛਾ, ਅਹੀਂ ਆ ਗਿਆ ਬੱਚਾ ਘਰੇ?
ਲੈ
ਇਹ ਤਾਂ ਪੁੱਛੋ ਕਿੱਥੋਂ ਲੈ ਕੇ ਆਇਆ ਸੀ, ਕਿਵੇਂ ਚੱਕ ਕੇ ਲਿਆਇਆ ਸੀ?
ਦੱਸ ਦੱਸ।
ਉਹ ਜਨਾਬ, ਮੈਂ ਨਹੀਂ ਕੀਤਾ ਜੀ, ਹੌਲੀ ਜੀ।
ਓਏ ਸਾਨੂੰ ਸਾਰਾ ਕੁਝ ਲੱਗ ਗਿਆ ਪਤਾ, ਹੁਣ ਨਾ ਐਕਟਿੰਗ ਜੀ ਕਰ, ਹੁਣ ਦੱਸ ਦੇ ਸਾਰਾ ਕੁਝ ਸੱਚ ਆਪ ਹੀ।
ਜਨਾਬ ਜੀ, ਕੁਛ ਨਹੀਂ ਕੀਤਾ ਜੀ, ਇਹਦਾ ਜਵਾਕ ਘਰੇ ਉੱਥੇ ਗਲੀ 'ਚ ਫਿਰਦਾ ਜੀ। ਮੈਂ ਓਏ ਉਹ ਜਨਾਬ, ਗੱਲ ਤਾਂ ਸੁਣ ਲਓ ਮੇਰੀ।
ਆਈ ਨਹੀਂ ਮੰਨਦਾ ਨਾ ਲੈ
ਗੱਲ
ਸਾਰਾ ਜ਼ਮੀਨ ਦਾ ਚੱਕਰ ਹੈ ਜਨਾਬ, ਕਹਿੰਦਾ ਮੈਨੂੰ ਜ਼ਮੀਨ ਚਾਹੀਦੀ ਆ, ਨਹੀਂ
ਦੱਸ
ਉਹ ਜ-
ਮੈਂ ਜਵਾਕ ਚੱਕ ਕੇ ਲਿਆਉਂ। ਇਹਨੇ ਮੈਨੂੰ ਪਹਿਲਾਂ ਇਹ ਗੱਲ ਕਹੀ ਸੀ।
ਦੱਸ, ਆਈ ਆ ਗੱਲ?
ਗੱਲ ਤਾਂ ਸੁਣ ਲਓ ਜਨਾਬ, ਪਹਿਲਾਂ ਤਾਂ ਛੱਡ ਦੋ ਜੀ, ਦੁੱਖ ਲੱਗਦਾ।
ਛੱਡ ਦੋ, ਦੁੱਖ ਲੱਗਦਾ, ਪਹਿਲਾਂ ਗੱਲ ਕਰ।
ਉਹ ਇਹ ਤਾਂ ਗਲੀ 'ਚ ਤੁਰਿਆ ਜਾਂਦਾ ਸੀ ਜਨਾਬ, ਇਹ ਉੱਥੇ ਗਮਾਚ ਗਿਆ ਸੀ ਜਵਾਕ, ਮੈਂ ਤਾਂ ਘਰੇ ਸਾਂਭਤਾ ਲਿਆ ਕੇ।
ਜਨਾਬ ਕੋਈ ਨਹੀਂ ਗਲੀ 'ਚ ਤੁਰਿਆ ਜਾਂਦਾ ਸੀ, ਇਹਨੇ ਮੈਨੂੰ ਦੋ ਦਿਨ ਬੰਨ ਕੇ ਰੱਖਿਆ, ਜਵਾਕ ਨੂੰ ਬੰਨ ਕੇ ਰੱਖਿਆ। ਉਹ ਤਾਂ ਮੈਂ ਘਰੋਂ ਭੱਜ ਗਈ ਤਾਂ ਬਚ ਗਈ ਮੈਂ।
ਦੱਸ ਸੱਚ ਓਏ, ਸੱਚ।
ਉਹ ਜਨਾਬ, ਉਹ ਜਨਾਬ, ਜਨਾਬ ਨਹੀਂ ਜੀ, ਗੱਲ ਤਾਂ ਸੁਣ ਲਓ ਪਹਿਲਾਂ ਤਾਂ ਕੁੱਟਣ।
ਫੜ ਓਏ ਇੱਧਰ ਨੂੰ, ਫੜਾ ਰੇ ਇਹਨੂੰ। ਆਈ ਨਹੀਂ ਮੰਨਦਾ ਇਹ
ਦੱਸ ਦੇ ਪਿਆਰ ਨਾਲ, ਤੈਨੂੰ ਕਹੀ ਜਾਂਦੇ ਆ, ਫਿਰ ਪੱਟੇ ਤੇ ਚੜਾਵਾਂਗੇ, ਫਿਰ ਵੀ ਮੰਨੀ ਗਈ।
ਉਹ ਛੋਟੇ ਜਨਾਬ ਜੀ, ਕੀਤਾ ਹੀ ਕੁਛ ਨਹੀਂ ਜੀ।
ਜਨਾਬ ਕੱਲੀਆਂ ਇਹੀ ਗਲਤੀਆਂ ਨਹੀਂ ਹੈਗੀਆਂ, ਇਹਦੀਆਂ ਗਲਤੀਆਂ ਹੋਰ ਦੱਸਾਂ? ਮੈਨੂੰ ਸ਼ਰਾਬ ਪੀ ਕੇ ਕੁੱਟਦਾ ਇਹ,
ਹੈ ਓਏ। ਆਈ ਸੀ ਗੱਲ?
ਨਹੀਂ ਜਨਾਬ ਜੀ, ਮੇਰੀ ਤਾਂ ਗੱਲ ਤਾਂ ਸੁਣ ਲਓ ਜੀ।
ਚੋਰੀਆਂ ਇਹ ਕਰਦਾਗਾ, ਕੰਮ ਕੋਈ ਇਹ ਨਹੀਂ ਕਰਦਾ, ਆਪਦੀ ਮਾਂ ਦੇ ਪਿੱਛੇ ਲਾ ਕੇ ਕੁੱਟਦਾ ਮੈਨੂੰ ਇਹ।
ਲੈ ਜਨਾਬ ਜੀ, ਐ- ਇੰਨਾ ਕੁਛ ਤਾਂ ਕੀਤਾ ਹੀ ਨਹੀਂ ਕਿ ਜਨਾਬ ਨਹੀਂ ਕੀਤਾ।
ਚੱਲ ਇਹਨੂੰ ਦਵਾ ਦੇ। ਦੱਸ ਉਹਨਾਂ ਨੂੰ
ਹੌਲੀ ਜਨਾਬ ਜੀ, ਟੁੱਟ ਜੂਗਾ ਜੀ ਗੱਲ ਤਾਂ।
ਭੈਣੇ ਕੋਈ ਨਹੀਂ, ਅਸੀਂ ਦੇਣੇ ਇਹਨੂੰ, ਤੁਸੀਂ ਜਾਓ।
ਟੁੱਟ ਜੂ।
ਇਹ ਤਾਂ ਸਾਰਾ ਕੁਝ ਹੀ ਮੰਨੂ, ਖੜ ਜਾਓ, ਇਹਨੂੰ
ਹਾਂ
ਜਦੋਂ ਇੱਕ ਵਾਰੀ ਤੁਹਾਡੇ ਹੁਣ ਹੱਥ ਲੱਗ ਗਏ ਨਾ, ਸਮਾਰ ਕੇ ਸੁਧਾਰਿਓ ਹੁਣ।
ਚੜਾਉਣ ਦੇ ਪੱਟੇ ਤੇ ਮੈਨੂੰ। ਨਾ ਨਾ, ਅੱਜ ਮੈਂ ਸੁਧਾਰਨ ਦੀ ਇਹਨੂੰ ਹੀ ਆ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਸਟੋ।
ਜਨਾਬ, ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਐਂ ਨਾ
ਮੰਨ ਓਏ।
ਆ ਜਾ।
ਮੰਨ ਜਾਣਾ, ਮੰਨ ਜਾਣਾ, ਮੰਨ ਜਾਣਾ ਜੀ, ਮੰਨ ਜਾ।
ਹਾਂ ਦੱਸ ਕੀ ਕੁਛ ਕਰਿਆ ਹੁਣ, ਸਾਰਾ ਕੁਛ ਮੰਨ।
ਨਾ ਹਜੇ ਤਾਂ ਤੇਰਾ ਤਾਂ ਪਿਓ ਵੀ ਮੰਨੂ, ਤੂੰ ਖੜਦਾ ਸਹੀ।
ਜਨਾਬ ਜੀ, ਮੇਰੀ ਗੱਲ ਤਾਂ ਸੁਣ ਲਓ ਜੀ, ਮੈਂ ਤਾਂ ਲਾਲਚ ਨੂੰ ਜਾ ਵੜਿਆ ਜੀ।
ਹੂੰ
ਆ ਇਹਨੂੰ ਆਉਂਦਾ ਸੀ ਹਿੱਸਾ ਇਹਨੂੰ ਮੇਰੇ ਭਰਾ ਦਾ ਜੀ, ਮੈਂ ਤਾਂ ਕਰਕੇ ਨਾ ਬਸ ਮੈਂ ਨਾ ਪਤਾ ਹੀ ਨਹੀਂ ਲੱਗਾ ਜੀ, ਲਾਲਚ ਚ ਆ ਕੇ ਬਸ।
ਅੱਛਾ ਜੀ। ਤੇ ਉਹਦਾ ਜਵਾਕ ਦਾ ਕੀ ਕਸੂਰ ਸੀ ਓਏ? ਤੂੰ ਤਾਂ ਲਾਲਚ ਜਵਾਕ ਗਿਆ, ਉਹਨੂੰ ਕਿਉਂ ਚੱਕਿਆ? ਉਹਨੂੰ ਕੁੱਟਦਾ ਕਾਹਦੇ ਵਾਸਤੇ ਤੂੰ?
ਜਨਾਬ, ਉਹ ਕੁੱਤੀ ਦਾ ਹੀ ਦਾਰੂ ਪੀ ਕੇ ਜਾਂਦਾ ਜੀ ਕਈ ਵਾਰ।
ਉਹਦੇ ਮਾਂ ਪਿਓ ਪਤਾ ਕਿੰਨੇ ਦੁਖੀ ਹੋਏ ਬੈਠੇ ਆ।
ਮੈਂ ਦੁਖੀ ਬਾ ਗਲਤੀ ਮੰਨ ਲੈਣਾ ਜੀ, ਸਾਰਾ ਕੁਝ ਮੈਂ ਹੀ ਕੀਤਾ ਜੀ। ਮੈਨੂੰ ਘਰੇ ਭੇਜ ਦਿਓ,
ਇਹਨੂੰ ਪੱਟੇ ਤੇ ਚੜਾ ਤੂੰ ਮਾੜਾ ਕਿ ਇਹਨੂੰ ਪਤਾ ਤਾਂ ਲੱਗੇ।
ਉਧਰ ਹੀ ਆ ਹਜੇ ਤਾਂ, ਹੋਰ ਵੀ ਮੰਨੇਗਾ ਬਹੁਤ ਕੁਝ। ਖੜਾ ਹੋ, ਚੱਲ
ਮੈਨੂੰ ਘਰੇ ਭੇਜ ਦਿਓ ਜੀ।
ਚੱਲ ਚੱਲ।
ਚੱਲ ਘਰੇ ਹੀ ਘੱਲਦੇ ਆ, ਕੋਈ ਨੀ, ਚੱਲ ਚੜਾ ਇਹਨੂੰ ਪੱਟੇ ਤੇ ਉੱਧਰ।
ਜਨਾਬ ਜੀ, ਹੁਣ ਮੰਨ ਤਾਂ ਗਿਆ ਜੀ।
ਮਨਿੰਦਰ ਪੁੱਤ, ਤੇਰੇ ਦਿਲ ਡਿੱਗਿਆ ਏ ਕੀ ਹੋਊ? ਆ ਜਵਾਕੜੀਆਂ ਬੰਨੀ ਦੇਖ ਲਾ, ਉਹਨਾਂ ਨੂੰ ਕੌਣ ਸਾਂਭੂਗਾ? ਹੋਰ ਰੁੱਲ ਜਾਣਗੀਆਂ। ਦੇਖ ਲਾ, ਉਹਨਾਂ ਦੇ ਮੂੰਹ ਮੈਥੋਂ ਦੇਖੇ ਨਹੀਂ ਜਾਂਦੇ।
ਮਾਂ, ਕੁੜੀਆਂ ਦੀ ਫਿਕਰ ਤਾਂ ਮੈਨੂੰ ਵੀ ਆ। ਚਲੋ ਅੱਖਾਂ ਸਾਹਮਣੇ ਤਾਂ ਹੈਗੀਆਂ, ਦਿਸ ਤਾਂ ਜਾਂਦੀਆਂ ਤੁਰੀਆਂ ਫਿਰਦੀਆਂ। ਉਹ ਮੁੰਡਾ ਜਿਹੜਾ ਅੱਖਾਂ ਸਾਹਮਣੇ ਨਹੀਂ ਹੈਗਾ, ਉਹਦੀ ਟੈਨਸ਼ਨ ਵੱਧ ਆ ਮੈਨੂੰ। ਮੇਰੀ ਸੁਰਤ ਤਾਂ ਬਸ ਉਹਦੇ ਵਿੱਚ ਹੀ ਆ।
ਪੁੱਤ, ਰੱਬ ਦਾ ਨਾਂ ਲੈ। ਇਹੋ ਜਿਹੇ ਟਾਈਮ ਤਾਂ ਆਪਾਂ ਰੱਬ ਨੂੰ ਅਰਦਾਸ ਹੀ ਕਰ ਸਕਦੇ ਆਂਗੇ।
ਮੰਮੀ, ਗਿਆ ਸੀਗਾ ਲਾਡੀ ਤੇ ਕੋਈ ਗੱਲ ਦਾ ਪਤਾ ਨਹੀਂ ਲੱਗਿਆ, ਤੂੰ ਮੈਨੂੰ ਦੱਸਿਆ ਹੀ ਨਹੀਂ। ਉਹ ਆ ਕੇ ਦੁਬਾਰੇ ਮੁੜ ਵੀ ਗਏ।
ਪੁੱਤ ਕੀ ਦੱਸਾਂ ਤੈਨੂੰ, ਜੇ ਕੋਈ ਗੱਲ ਰਾਹ ਪਵੇ ਤਾਂ ਹੀ ਦੱਸਾਂ। ਹਲੇ ਤਾਂ ਉਹੀ ਗੱਲ, ਅੱਖਾਂ 'ਚ ਡਾਂਗਾ ਮਾਰਦੇ ਤੁਰੇ ਫਿਰਦੇ ਹੈਗੇ, ਹਜੇ ਕੋਈ ਗੱਲ ਦਾ ਪਤਾ ਨਹੀਂ ਲੱਗਿਆ ਪੁੱਤ।
ਮਾਂ ਉਹੀ ਤਾਂ ਗੱਲ ਨਾ, ਤੂੰ ਐਂ ਦੇਖ ਲੈ ਸੱਤ ਅੱਠ ਦਿਨ ਹੋ ਗਏ ਜਵਾਕ ਘਰੇ ਨਹੀਂ ਆਇਆ। ਆਪਾਂ ਇਹ ਹੱਥ ਤੇ ਹੱਥ ਧਰੀ ਬੈਠੇ ਆ ਤੇ ਆਪਾਂ ਨੂੰ ਨਾ ਕੁਝ ਪਤਾ ਵੀ ਮੁੰਡਾ ਕਿਵੇਂ ਕਿਵੇਂ ਨਹੀਂ।
ਪੁੱਤ ਕਾਹਨੂੰ ਹੱਥ ਤੇ ਹੱਥ ਧਰੀ ਬੈਠੇ ਹੁਣ ਆਪਾਂ ਭਾਲ ਵੀ ਜੇ ਤਾਂ ਕੋਈ ਥਾਉ ਪਤਾ, ਕੋਈ ਮਾੜੀ ਮੋਟੀ ਸੁਰਲ ਬਿਰਲ ਮਿਲੇ ਫੇਰ ਹੀ ਬੰਦਾ ਉਧਰ ਨੂੰ ਭੱਜੇ। ਹੁਣ ਕਿੱਧਰ ਨੂੰ ਭੱਜ ਲਈਏ ਪੁੱਤ, ਇਹ ਤਾਂ ਪੁਲਿਸ ਦੇ ਕੰਮ ਹੁੰਦੇ ਹੈਗੇ, ਹੁਣ ਉਹ ਆਪਦੇ ਹਿਸਾਬ ਨਾਲ ਛਾਣਬੀਣ ਕਰੀ ਜਾਂਦੇ ਐ।
ਮੰਮੀ, ਮਨਿੰਦਰ, ਓ ਮਨਿੰਦਰ।
ਆ ਗਈ।
ਹਾਂ ਪੁੱਤ।
ਹਾਂਜੀ।
ਮਾਂ, ਪੁ- ਪੁਲਿਸ ਵਾਲੇ ਦਾ ਫੋਨ ਆਇਆ ਸੀ ਮੈਨੂੰ ਹੈ।
ਹਾਂ, ਕੀ ਕਹਿੰਦਾ?
ਉਹ ਕਹਿੰਦਾ ਜਵਾਕ ਮਿਲ ਗਿਆ, ਤੁਸੀਂ ਛੇਤੀ ਥਾਣੇ ਆ ਜਾਓ।
ਹਾਏ ਸੱਚੀ ਸੱਚੀ ਸੱਚ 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 ਬੋਲਦੇ ਨਾ?
ਹਾਂ ਓਏ ਮਿਲ ਗਿਆ ਜਵਾਕ, ਸੱਚੀ ਮਿਲ ਗਿਆ, ਮੈਨੂੰ ਫੋਨ ਆਇਆ ਸੀ।
ਚੱਲ ਆ ਚੱਲੀਏ।
ਹਾਂ ਚਲੋ ਆ ਜਾਓ।
ਅ, ਤੂੰ ਕਿੱਧਰ ਜਾਣਾ? ਮਾਂ ਮੇਰੀ ਗੱਲ ਸੁਣ, ਆਪਾਂ ਦੋਵੇਂ ਜਣੇ ਚੱਲਦੇ ਆਂ, ਤੂੰ ਇੱਥੇ ਬੈਠ।
ਹਾਂ ਪੁੱਤ, ਤੂੰ ਆਰਾਮ ਕਰ।
ਕਿਉਂ ਕਿਉਂ ਮੈਂ ਕਿਉਂ ਬੈਠਾ ਤੇ ਮੈਂ ਤਾਂ ਆਪ ਨਾਲ ਚੱਲੂੰਗੀ।
ਅਸੀਂ ਅਸੀਂ ਜੋ ਪੁੱਤ ਮੇਰੀ ਗੱਲ ਸੁਣ, ਅਸੀਂ ਜਵਾਕ ਨੂੰ ਲੈ ਕੇ ਘਰੇ ਆਵਾਂਗੇ।
ਨਹੀਂ ਮੈਂ ਜਾਊਂਗੀ, ਮੈਂ ਦੇਖੂੰਗੀ ਕੌਣ ਆ ਕੌਣ ਨਹੀਂ।
ਮੈਂ ਤੂੰ ਬੈਠ ਤਾਂ ਜਾ, ਕੋਈ ਨਹੀਂ, ਤੈਨੂੰ ਸਾਰਾ ਕੁਝ ਦੱਸ ਦੂੰਗਾ ਮੈਂ।
ਮਨਿੰਦਰ, ਤੇਰੀ ਪਹਿਲੇ ਹੀ ਹਾਲਤ ਠੀਕ ਨਹੀਂ ਪੁੱਤ, ਕੋਈ ਨਹੀਂ
ਤੂੰ ਇੱਥੇ ਬਹਿ ਜਾ, ਠੀਕ ਹੈ? ਸਾਨੂੰ ਜਾਣ ਦੇ, ਅਸੀਂ ਜਾ ਕੇ ਆਪਦੇ ਆਪ ਜਵਾਕ ਨੂੰ ਲੈ ਆਵਾਂਗੇ, ਠੀਕ ਹੈ? ਤੇਰੇ ਕੋਲੇ ਘਰੇ ਜਵਾਕ ਨੂੰ ਲੈ ਕੇ ਆਵਾਂਗੇ ਸਹੀ ਸਲਾਮਤ।
ਤੇ ਮੈਂ ਨਾਲ ਕਿਉਂ ਨਹੀਂ ਲੈ ਕੇ ਜਾਂਦੇ?
ਉੱਥੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ, ਘਰੇ ਕੋਈ ਹੈ ਨਹੀਂਗਾ, ਤੂੰ ਘਰੇ ਬੈਠ, ਬਸ ਸਿੱਧੀ ਜੀ ਗੱਲ ਹੈ।
ਪੁੱਤ, ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਰੱਬ ਦਾ ਨਾਂ ਲੈ, ਬਸ ਅਸੀਂ ਗਏ ਤੇ ਆਏ, ਹੁਣ ਆ ਜਾਂਦੇ ਹਾਂ।
ਹਾਂ ਮਨਿੰਦਰ, ਨਾ ਨੰਨਾ ਪਾ, ਜਾ ਵੜਨ
ਤੂੰ ਫਿਰ ਮੰਮੀ ਤੁਸੀਂ ਘਰੇ ਰਹਿ ਪਓ, ਤੁਸੀਂ ਮੈਨੂੰ ਲੈ ਚਲੋ।
ਤੇਰੀ ਹਾਲਤ ਹੈਗੀ ਆ ਪੁੱਤ ਜਾਣ ਵਾਲੀ, ਹਾਲਤ ਹੈਗੀ ਆ ਤੇਰੀ ਜਾਣ ਵਾਲੀ।
ਦੇ, ਜਾ ਵੜਨ ਦੇ, ਠੀਕ ਹੈ? ਦੇਖਣ ਦੇ ਜਵਾਕ ਨੂੰ, ਦੇਖਣ ਦੇ।
ਜਵਾਕ ਨੂੰ ਦੇਖਣ ਹੀ ਤਾਂ ਜਾਣਾ ਨਾ ਵੀ ਕਿਵੇਂ ਆ।
ਹੁਣ ਤੂੰ ਆ ਕੁੜੀਆਂ ਦਾ ਘਰੇ ਧਿਆਨ ਰੱਖ ਪੁੱਤ, ਕੁੜੀਆਂ ਕੋਲੇ ਕੌਣ ਬੈਠੂਗਾ?
ਹਾਂ,
ਤੁ- ਤੁਹਾਨੂੰ ਦੱਸਿਆ ਵੀ ਕੌਣ ਸੀ, ਕਿੱਥੇ ਸੀ, ਕਿਵੇਂ ਕਿੱਥੇ ਜਾ ਰਹੇ ਹੋ?
ਸਾਰਾ ਕੁਝ ਪਤਾ ਲੱਗ ਜੂਗਾ, ਠੀਕ ਹੈ? ਉਹਨਾਂ ਨੇ ਮੈਨੂੰ ਸਿਰਫ ਇਹੀ ਕਿਹਾ ਕਿ ਜਵਾਕ ਮਿਲ ਗਿਆ, ਤੁਹਾਨੂੰ ਖੁਸ਼ਖਬਰੀ ਹੈ, ਠੀਕ ਹੈ? ਤੁਸੀਂ ਛੇਤੀ ਛੇਤੀ ਇੱਥੇ ਆ ਜਾਓ। ਇੰਨੀ ਗੱਲ ਕਹਿ ਕੇ ਉਹਨਾਂ ਨੇ ਫੋਨ ਕੱਟਤਾ। ਮਾਂ ਆਪਾਂ ਚੱਲ- ਚੱਲੀਏ, ਮੈਂ ਕਹਿੰਦਾ ਲੇਟ ਨਾ ਕਰੀਏ, ਜਾ ਕੇ ਦੇਖੀਏ ਕੌਣ ਸੀ ਕੌਣ ਨਹੀਂ।
ਹਾਂ
ਜੇ ਧਰਮ ਨਾਲ ਕੋਈ ਹੋਇਆ ਨਾ ਆਪਣੇ ਜਾਣ ਪਛਾਣ ਦਾ, ਸਹੁੰ ਲੱਗੇ ਸੰਗੀ ਘੁੱਟ ਦੂੰਗਾ ਉਹਦੀ ਮੇਰੇ ਸਾਲੇ ਦੀ।
ਹਾਂ ਬਸ ਸੰਗੀ ਘੁੱਟ ਦਿਓ, ਮਾਰ ਹੀ ਦਿਓ ਇਹੋ ਜਿਹੇ ਬੰਦੇ ਨੂੰ ਜਿਹਨੇ ਆਪਣਾ ਜਵਾਕ ਚੱਕਿਆ।
ਲਾਡੀ ਪੁੱਤ, ਹੁਣ ਟਾਈਮ ਕਾਹਤੋਂ ਲਾਇਆ, ਚੱਲੀਏ ਹੁਣ ਆਪਾਂ।
ਚੱਲ ਮਾਂ ਚੱਲੀਏ, ਤੂੰ ਬੈਠੀ ਰਹਿ, ਕਿਸੇ ਪਾਸੇ ਨਹੀਂ ਜਾਣਾ, ਠੀਕ ਹੈ?
ਬਸ ਬਸ ਅਸੀਂ ਪੁੱਤ ਹੁਣੀ ਆ ਜਾਂਗੇ, ਮੇਰੀ
ਤੈਨੂੰ ਮੈਂ ਸਹੀ ਗੱਲ ਦੱਸਤੀ। ਹਾਂ,
ਜਵਾਕ ਨੂੰ ਬਸ ਸਹੀ ਸਲਾਮਤ ਘਰੇ ਲਿਆਓ।
ਗੱਲ ਸੁਣ।
ਮੈਂ ਹੁਣੀ ਗਿਆ ਤੇ ਗਿਆ ਆਇਆ ਬਸ, ਠੀਕ ਹੈ ਨਾ?
ਉਹ ਲੈ ਆਵਾਂਗੇ, ਕਿਉਂ ਫਿਕਰ ਕਰਦੀ ਆ ਹੁਣ?
ਠੀਕ
ਹੁਣ ਤਾਂ ਜਵਾਕ ਹੱਥ ਲੱਗ ਗਿਆ, ਅਸੀਂ ਲੈ ਕੇ ਆਉਣੇ ਪੁੱਤ ਬਣ ਕੇ।
ਠੀਕ ਹੈ
ਹਾਂ।
ਬਸ ਤੂੰ ਜਵਾਕਾਂ ਦਾ ਧਿਆਨ ਰੱਖੀ, ਕੁੜੀਆਂ ਦਾ।
ਠੀਕ ਹੈ ਠੀਕ ਹੈ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੁੰਡਾ ਜਮਾਂ ਸਹੀ ਸਲਾਮਤ ਹੋਵੇ, ਬਸ ਘਰੇ ਆ ਜਾਏ।